ਕਿੰਨਾ ਟਾਈਮ ਹੋ ਗਿਆ, ਸਕੂਲ ਦਾ ਟਾਈਮ ਹੋਣ ਵਾਲਾ ਹੈ। ਮੁੰਡੇ ਨੂੰ ਜਗਾ ਕੇ ਚਾਹ ਪਿਆਵਾਂ, ਫਿਰ ਲੇਟ ਹੋ ਜਾਊਗਾ। ਨਹੀਂ ਤਾਂ ਠੰਡ ਜ਼ਿਆਦੇ ਹੋ ਰਹੀ ਹੈਗੀ, ਜਵਾਕਾਂ ਨੂੰ ਕਿਹੜਾ ਦੋਸ਼ ਹੈ, ਕੰਬਲ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ। ਏ ਮੇਰਾ ਪੁੱਤ ਉੱਠਿਆ ਨਹੀਂ ਹਲੇ। ਅ ਪੁੱਤਰੀ, ਸੁਣਦਾ ਨਹੀਂ?
ਮੰਮੀ, ਥੋੜਾ ਚਿਰ ਹੋਰ ਸੌ ਲੈਂਦੇ।
ਓਹੋ, ਸਕੂਲ ਨਹੀਂ ਜਾਣਾ? ਫਿਰ ਲੇਟ ਹੋ ਜਾਏਗਾ। ਲੈ ਖੜਾ ਹੋ ਪੁੱਤ, ਚਾਹ ਪੀ ਲੈ, ਖੜਾ ਹੋ। ਨਾਲੇ ਤੇਰਾ ਸਕੂਲ ਵਾਲਾ ਕੰਮ ਰਹਿੰਦਾ, ਰਾਤ ਕਹਿੰਦਾ ਤੀ ਰਹਿ ਗਿਆ, ਸਵੇਰੇ ਉੱਠ ਕੇ ਕਰੂੰਗਾ, ਫਿਰ ਉਹ ਕੰਮ ਕਦੋਂ ਕਰੇਗਾ?
ਮੇਰਾ ਬੈਗ ਇੱਥੇ ਲਿਆ ਦੇ, ਮੈਂ ਇੱਥੇ ਪੜ੍ਹ ਲੂੰਗਾ।
ਬੈਗ ਤਾਂ ਲਿਆ ਦੂੰਗੀ ਪੁੱਤ, ਤੈਨੂੰ ਪਤਾ ਤੇਰੇ ਪੇਪਰ ਨੇੜੇ ਨੇ, ਪੜ੍ਹ ਲਿਆ ਕਰ ਧਿਆਨ ਨਾਲ। ਲੈ ਫੜ, ਲਿਆ ਕੇ ਦਿੰਨੀ ਆ ਤੈਨੂੰ ਮੈਂ ਬੈਗ। ਖੜਾ ਹੋ ਜੀ, ਚਾਹ ਪੀ ਲਈ ਹੁਣ ਉੱਠ ਕੇ, ਚੰਗਾ?
ਠੀਕ।
ਨਾਲੇ ਬੈਗ ਲਿਆ ਦੀ ਕਹਿੰਦਾ, ਕਿਤਾਬਾਂ ਦਾ ਸਰਾਣੇ ਰੱਖੀ ਬੈਠਾਂਗਾ। ਆ ਪਈ ਆ ਲੈ, ਆ ਮੈਥ ਦੀ ਤਾਂ ਆਹੀ ਪਈ ਆ ਉਰੇ, ਲੈ ਚੱਕ। ਇਸੇ ਦੀ ਪੇਪਰ ਆ ਪਹਿਲਾਂ, ਇਸੇ ਦੀ ਤਿਆਰੀ ਕਰ ਲਈ, ਚੰਗਾ? ਪੀ ਲੈ ਮੇਰਾ ਪੁੱਤ ਚਾਹ। ਐਂ ਕਰੀ, ਧੁੱਪ ਨਿਕਲਣ ਵਾਲੀ ਆ ਬਾਹਰੇ, ਚੰਗਾ? ਚਾਹ ਪੀ ਕੇ ਬਿੰਦ ਚੱਲ ਉੱਥੇ ਬਹਿ ਜੀ ਆ ਕੇ, ਫਿਰ ਤੇਰਾ ਸਕੂਲ ਦਾ ਟਾਈਮ ਹੋ ਜਾਊਗਾ। ਐਨੇ ਮੈਂ ਰੋਟੀ ਬਣਾਉਣੀ ਆ, ਫਿਰ ਰੋਟੀ ਖਾ ਲਈ, ਚੰਗਾ?
ਠੀਕ।
ਨੀ ਕੁੜੀਏ, ਸਾਰੀ ਚਾਹ ਪਾ ਲਈ ਗਲਾਸ 'ਚ, ਹਲੇ ਮੈਂ ਵੀ ਪੀਣ ਕਣੀਓ ਰਹਿਣੀ ਆ, ਤੇਰਾ ਬਾਪੂ ਵੀ ਪੀਣ ਕਣੀਓ ਰਹਿੰਦਾ, ਹਿਸਾਬ ਨਾਲ ਨਹੀਂ ਪਾ ਸਕਦੀ ਤੀ? ਪੀ ਲੈ ਛੇਤੀ ਛੇਤੀ ਹੁਣ, ਗਲਾਸ ਨੂੰ ਮੂੰਹ ਲਾ ਕੇ ਨਾ ਉੱਥੇ ਨਾ ਬੈਠੀ ਰਹੀ, ਸਾਰੇ ਕੰਮ ਪਏ ਨੇ ਕਰਨ ਵਾਲੇ। ਛੇਤੀ ਪੀ ਲੈ ਚਾਹ। ਪੀ ਕੇ ਚਾਹ ਨਾ ਨਾਲ ਤਾਂ ਝਾੜੂ ਲਾ ਦੇ, ਨਾਲੇ ਲਾ ਦੇ ਪੋਚਾ। ਐਨੇ ਮੈਂ ਉਧਰ ਮਾੜਾ ਮੋਟਾ ਪਸ਼ੂਆਂ ਡੰਗਰਾਂ ਕਣੀ ਦੇਖਦੀ ਆ।
ਠੀਕ ਆ ਮੰਮੀ।
ਦੇਖ ਲੈ ਕਿਵੇਂ ਹੌਲੀ ਹੌਲੀ ਬੋਲਦੀ ਐ, ਜਿਵੇਂ ਕਈ ਸਾਲਾਂ ਦੀ ਬਿਮਾਰ ਪਈ ਹੁੰਦੀ ਐ। ਪੀ ਲੈ ਨੂੰ ਛੇਤੀ ਹੁਣ। ਹੈ ਨੀ ਟੁੱਟ ਰਹੇ ਨੇ ਤੇਰੇ ਹੱਥ, ਐਂ ਲੱਗ ਰਹੀ ਐ ਹੌਲੀ ਹੌਲੀ ਝਾੜੂ ਲਾਉਣ, ਸਮਾਰ ਕੇ ਲਾ ਲੈ। ਕਿਵੇਂ ਜੂੜ ਵੱਢਿਆ ਦੇਖੀ, ਉਹ ਪੈ ਰੇਤਾ ਪਿੱਛੇ ਐਂ ਕੂੜਾ ਛੱਡੇ ਈ। ਚੱਜ ਨਾਲ ਨਹੀਂ ਲਾ ਸਕਦੀ? ਟੁੱਟੇ ਨੇ ਤੇਰੇ ਹੱਥ। ਫੇਰ ਚੁੱਪ ਕਰਕੇ ਖੜਕੀ ਨਹੀਂ, ਲਾ ਲੈ ਝਾੜੂ ਸਮਾਰ ਕੇ ਚੱਜ ਨਾਲ। ਕਮਾਲ ਹੋਈ ਪਈ ਐ ਜਮੀ, ਫਟਾਫਟ ਨਿਮੇੜ ਦਿਆ ਕਰ ਕੰਮ।
ਮੰਮੀ, ਮੇਰੇ ਸਕੂਲ ਜਾਣ ਦਾ ਟਾਈਮ ਕਾਫੀ ਹੋ ਗਿਆ, ਮੈਂ ਤਿਆਰ ਵੀ ਹੋਣਾ ਹਾਲੇ।
ਫਿਰ ਮੈਂ ਕੀ ਕਰਾਂ ਕਿ ਤਿਆਰ ਹੋਣ ਨੂੰ ਗਾਹਾਂ ਵਿਆਹ 'ਚ ਜਾਣਾ ਅਕੇ ਤਿਆਰ ਵੀ ਹੋਣਾ? ਮੈਨੂੰ ਨਹੀਂ ਪਤਾ ਟਾਈਮ ਹੋਵੇ ਸਕੂਲ ਦਾ ਚਾਹੇ ਨਾ ਹੋਵੇ, ਠੀਕ ਹੈ? ਕੰਮ ਚਾਹੀਦਾ ਮੈਨੂੰ, ਸਾਰਾ ਕੰਮ ਕਰ, ਚਾਹੇ ਫਿਰ ਸਕੂਲ ਜਾਈਂ ਚਾਹੇ ਨਾ ਜਾਈਂ। ਮੈਂ ਠੇਕਾ ਨਹੀਂ ਲੈ ਰੱਖਿਆ ਤੇਰੀ ਪੜ੍ਹਾਈ ਦਾ। ਬਣੀਆਂ ਸਕੂਲ ਜਾਣ ਦੀ, ਕਿਤੇ ਨਹੀਂ ਤੂੰ ਹੈੱਡਮਾਸਟਰ ਨਹੀਂ ਲੱਗਦੀ, ਇੱਥੇ ਹੀ ਗੋਹਾ ਹੀ ਛੱਟਣਾ ਹੈ, ਹੋਰ ਨਹੀਂ ਤੂੰ ਨੌਕਰੀ ਲੱਗਦੀ ਕਿਤੇ। ਲਾ ਲੈ ਹੁਣ, ਐਂ ਖੜ ਜਾਂਦੀ ਆ ਮੂੰਹ ਲਮਕਾ ਕੇ।
ਮੇਰੇ ਪੁੱਤ ਦੀ ਵਰਦੀ ਪ੍ਰੈਸ ਕਰਦੀ ਆ। ਪ੍ਰੈਸ ਕਰੀ ਹੋਈ ਵਰਦੀ ਜਦੋਂ ਪਾਉਂਦਾ ਨਾ ਮੇਰਾ ਪੁੱਤ ਬਲਾ ਹੀ ਸੋਹਣਾ ਲੱਗਦਾ। ਸਾਰੇ ਜਵਾਕਾਂ 'ਚ ਨਾ ਇਕੱਲੇ ਮੇਰੇ ਪੁੱਤ ਦੀ ਵਰਦੀ ਵਧੀਆ ਹੁੰਦੀ ਹੈ। ਨਹੀਂ ਕਿਸੇ ਦੇ 'ਚ ਵਲ ਪਏ ਹੁੰਦੇ ਨੇ, ਕਿਸੇ ਦੀ ਊਂ ਲੰਡੀ ਜੀ ਉੱਚੀ ਜੀ ਹੁੰਦੀ ਹੈ, ਕਿਸੇ ਦੀ ਘਸੀ ਪਾਟੀ ਜੀ ਹੁੰਦੀ ਹੈ। ਮੇਰੇ ਪੁੱਤ ਦੀ ਵਰਦੀ ਇੰਨੀ ਸੋਹਣੀ ਹੁੰਦੀ ਹੈ, ਤਾਂ ਹੀ ਤਾਂ ਪ੍ਰੈਸ ਕਰਕੇ ਪਾਉਣੀ ਹੈ ਰੋਜ਼ ਡੇਲੀ, ਧੋ ਸਮਾਰ ਕੇ ਫੇਰ ਪ੍ਰੈਸ ਕਰਕੇ ਪਾਉਣੀ ਹੈਗੀ।
ਮੰਮੀ, ਮੇਰੀ ਵੀ ਵਰਦੀ ਪ੍ਰੈਸ ਕਰ ਦਿਓ।
ਕਿਉਂ, ਕੀ ਗੱਲ, ਨੌਕਰ ਰੱਖੀ ਹੋਈਆਂ ਮੈਂ? ਮੇਰੀ ਵੀ ਵਰਦੀ ਪ੍ਰੈਸ ਕਰ ਦੇ। ਤੇਰੇ ਹੱਥ ਟੁੱਟੇ ਨੇ, ਆਪਦੇ ਕੱਪੜੇ ਤੇ ਆਪ ਪ੍ਰੈਸ ਕਰ ਲਿਆ ਕਰ। ਨਾਲੇ ਤੈਨੂੰ ਪ੍ਰੈਸ ਵਾਲੀ ਵਰਦੀ ਪਾਉਣ ਨੂੰ ਦੱਸ ਕੀ ਹੋਇਆਗਾ? ਜ਼ਰੂਰੀ ਬਿਜਲੀ ਦਾ ਇੰਨਾ ਬਿੱਲ ਆ ਜਾਊਗਾ? ਐਂ ਕੀ ਹੋਇਆ, ਐਂ ਲੈ ਜਾ ਕਰ ਪਾ ਕੇ, ਚੰਗੀ ਭਲੀ ਤਾਂ ਹੈਗੀ ਆ ਵਰਦੀ। ਕਰ ਦੇ ਇਹਦੀ ਪ੍ਰੈਸ, ਸਾਰਾ ਦਿਨ ਬਿਨਾਂ ਪ੍ਰੈਸ ਤੋਂ। ਅੱਗੇ ਪ੍ਰੈਸ ਵਾਲੀ ਪਾਉਂਦੀ ਹੁੰਦੀ ਤੇ ਉਹਨਾਂ ਕਰ ਮੇਰੇ ਕਣੀ ਦੇਖਾਂ, ਲੈ ਲੈ ਕਰਾਂ ਸਮਾਰ ਕੇ ਪ੍ਰੈਸ ਤੇਰੇ ਬੜੀਆਂ ਪ੍ਰੈਸ ਦੀ। ਹਾਂ ਦੇਖ ਲੈ, ਦੇਖ ਲੈ ਕਿਵੇਂ ਨਖਰੇ ਕਰਦੀ ਐ। ਕੀ ਤੇਰੇ ਗੋਲੀ ਵੱਜੀ? ਮਾੜੀ ਜਿਹੀ ਪ੍ਰੈਸੇ ਲਾਈਏਗੀ। ਕਿਵੇਂ ਫੜਿਆ ਹੱਥ ਹੁਣ। ਤੈਨੂੰ ਕਿਹਨੇ ਕਿਹਾ ਤੀ ਵੀ ਪ੍ਰੈਸ ਕਰਨ? ਆ ਚੱਕ ਆਪਦੇ ਕੱਪੜੇ, ਬਣੀਆਂ ਪ੍ਰੈਸ ਦੀ। ਹਾਏ ਵੇ ਰੱਬਾ, ਹੁਣ ਮੇਰੇ ਸਰਾਣੇ ਖੜੀ ਡੁਸਕੀ ਜਾਂਦੀ ਐ। ਜਾਂ ਐਂ ਕਰ, ਉੱਥੇ ਰਸੋਈ 'ਚ ਨਾ ਆਟਾ ਪਿਆ ਕੌਲੀ 'ਚ, ਪਤਾ ਨਹੀਂ ਬਾਟੀ 'ਚ ਪਾਇਆ, ਜਾ ਕੇ ਹੱਥ ਤੇ ਗਿੱਲਾ ਕਰਕੇ ਐਂ ਲਾ ਲੈ ਇਹਨੂੰ, ਆਰਾਮ ਆ ਜਾਊਗਾ ਛੇਤੀ। ਕਿੱਥੋਂ ਮੇਰੇ ਪੱਲੇ ਪੈ ਗਈ ਤੂੰ ਕਲੈਣੀ ਇਹ ਜੀ, ਡੁਸਕ ਡੁਸਕ ਲੱਗੀ ਪਈ ਐ ਕਰਨ। ਦੱਸ ਕੀ ਤੇਰੇ ਗੋਲਾ ਵੱਜਿਆ ਇਹ ਜਾ। ਭੈੜੇ ਕਸਾੜ ਵਾਲੀ ਦਾ ਉੱਠਣ ਸਾਰ ਮੂੰਹ ਦੇਖਣਾ ਪੈਂਦਾ, ਉੱਠਣ ਸਾਰ। ਪਤਾ ਨਹੀਂ ਇਹਦੇ ਨਾਲ ਕਿੱਦੇ ਦਾ ਪੈਂਡਾ ਛੁੱਟੂਗਾ ਕਿੱਦੇ ਨਾ। ਨੀ ਚੁੱਪ ਕਰ ਜਾ, ਮੇਰੇ ਕੰਨ ਕਾਹਤੋਂ ਖਾਦੇ?
ਭੈਣੇ, ਕੀ ਹੋਇਆ?
ਕੁਛ ਨਹੀਂ ਵੀਰੇ, ਉਹ ਮੇਰੇ ਹੱਥੋਂ ਪ੍ਰੈਸ ਛੁੱਟ ਗਈ ਸੀ।
ਆ ਭੈਣੇ, ਇੱਥੇ ਬੈਠ ਜਾ, ਮੈਂ ਡਾਕਟਰ ਨੂੰ ਬੁਲਾ ਕੇ ਲੈ ਕੇ ਆਉਣਾ।
ਨਾ ਡਾਕਟਰ ਬੁਲਾਉਣ ਨੂੰ ਦੱਸ ਕੀ ਹੋਇਆ? ਪੈਸੇ ਵਾਧੂ ਨੇ ਕਿ ਡਾਲਰ ਆਉਂਦੇ ਨੇ ਕਿਸੇ ਪਾਸੋਂ? ਅਕੇ ਡਾਕਟਰ ਨੂੰ ਬੁਲਾਉਣਾ, ਤੂੰ ਆ ਗਿਆ ਵੱਡਾ ਡਾਕਟਰ ਨੂੰ ਬੁਲਾਉਣ ਵਾਲਾ ਹੈ। ਨੀ ਤੈਨੂੰ ਕਿਹਾ ਤਾਂ ਹੈਗਾ ਤੀ ਰਸੋਈ 'ਚ ਜਾ ਕੇ ਆਟਾ ਲਾ ਲੈ ਤੇ ਗਿੱਲਾ ਕਰਕੇ, ਬੈਠੀ ਡੁਸਕੀ ਜਾਂਦੀ ਆ ਉਰੇ। ਨਾਲੇ ਤੂੰ ਇਹਦੀ ਮੇਰ ਜੀ ਜ਼ਿਆਦੇ ਨਾ ਲਿਆ ਕਰ, ਠੀਕ ਹੈ? ਜਿਹੜਾ ਕੰਮ ਕਰਨਾ ਨਾ, ਉਹ ਕਰ ਲਿਆ ਕਰ। ਸਕੂਲ ਨਹੀਂ ਜਾਣਾ ਤੇ ਜੇ ਹੋ ਜਾ ਕੇ ਤਿਆਰ।
ਠੀਕ ਹੈ ਮੰਮੀ।
ਬਣਿਆ ਮੰਮੀ ਦਾ ਇਹ ਉਦੋਂ ਕੰਨਲ ਜਾ ਦੇਊ ਕਿਹੜਾ ਦੇ ਆਲੇ ਦਾਲੇ। ਹੁਣ ਬੈਠੀ ਰਹੀ ਚੰਗਾ ਉਰੇ, ਜੇ ਚੱਲ ਰਸੋਈ 'ਚ ਲਾ ਲੈ ਜਾ ਕੇ ਉਹ। ਕਰ ਦੋ ਇਹਨਾਂ ਦੀਆਂ ਵਰਦੀਆਂ ਪ੍ਰੈਸ, ਹੋਰ ਕੰਮ ਨਹੀਂ ਹੈਗਾ ਕੋਈ। ਹਲੇ ਲੱਗਿਆ ਨਹੀਂ ਆਟਾ? ਕਿੰਨਾ ਟਾਈਮ ਹੋ ਗਿਆ ਤੈਨੂੰ ਉਰੇ ਖੜੀ ਨੂੰ? ਲਾ ਲੈ ਇਹਨੂੰ ਸਮਾਰ ਕੇ। ਨਾਲੇ ਮੇਰੀ ਗੱਲ ਸੁਣ, ਸਕੂਲ ਸਕਾਲ ਜਾਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ? ਆਪਦਾ ਘਰੀ ਨਹੀਂ ਸਾਰਾ ਕੰਮ ਪਿਆ ਹੈਗਾ, ਨਾ ਤਾਂ ਭਾਂਡਿਆਂ ਦਾ ਢੇਰ ਲੱਗਿਆ ਪਿਆ, ਨਾਲੇ ਗੋਹਾ ਪੱਥਣ ਵਾਲਾ ਮੇਰੇ ਨਾਲ ਗੋਹਾ ਪਥਾ ਕੇ ਆਈ ਅੱਜ।
ਮੰਮੀ, ਮੇਰੀ ਪੜ੍ਹਾਈ ਖਰਾਬ ਹੁੰਦੀ ਹੈ ਨਿੱਤ ਨਿੱਤ ਛੁੱਟੀ ਮਾਰ ਕੇ।
ਅੱਛਾ, ਪੜ੍ਹ ਕੇ ਤੇਰਾ ਡੀਸੀ ਲੱਗਣਾ ਹੈ ਨਾ ਕਿ ਜੱਜ ਦੀ ਪੋਸਟ ਤੇ ਬੈਠਣਾ ਜਾ ਕੇ? ਬਣੀ ਐ ਪੜਨ ਦੀ, ਘਰ ਦੇ ਕੰਮ ਸਿੱਖ ਲੈ। ਪੜ੍ਹਾਈ ਪੜੂਈ ਕਰਕੇ ਕਿਤੇ ਨਹੀਂ ਤਾਂ ਕੁਛ ਕਰਨਾ, ਘਰ ਦੀ ਕੰਮ ਕਰਨੇ ਨੇ, ਹੋਰ ਕੀ ਕਰਨਾ ਤੈਂ?
ਮੰਮੀ, ਤੁਸੀਂ ਭੈਣ ਨੂੰ ਪੜ੍ਹਾਈ ਕਰਨ ਤੋਂ ਕਿਉਂ ਰੋਕਦੇ ਹੁੰਦੇ ਹੋ?
ਤੂੰ ਬਹਿ ਜਾ ਪੁੱਤ, ਤੂੰ ਇਹਦੀ ਜ਼ਿਆਦੇ ਮੇਰਜੀ ਨਾ ਲਿਆ ਕਰ। ਇਹ ਕਲਣੀ ਹੈਗੀ ਕਾਲੇ ਮੂੰਹ ਵਾਲੀ ਐ, ਜਦੋਂ ਜੰਮੀ ਦੀ ਨਾ ਜੰਮਦੀ ਆਪਦੀ ਮਾਂ ਨੂੰ ਖਾ ਗਈ। ਤੈਨੂੰ ਨਹੀਂ ਪਤਾ ਇਹਦੇ ਬਾਰੇ।
ਮੰਮੀ, ਇਹ ਮੇਰੀ ਭੈਣ ਹੈ, ਇਹ ਮੇਰੀ ਪੜ੍ਹਾਈ ਵਿੱਚ ਮਦਦ ਕਰਦੀ ਹੈ। ਤੁਸੀਂ ਇਹਨੂੰ ਐਵੇਂ ਨਾ ਚੰਗਾ ਮਾੜਾ ਬੋਲਿਆ ਕਰੋ।
ਮੇਰੀ ਗੱਲ ਸੁਣ, ਤੂੰ ਵੱਧ ਘੱਟ ਨਾ ਬੋਲ। ਹੁਣ ਤੂੰ ਮੈਨੂੰ ਦੱਸੇਂਗਾ ਵੀ ਮੈਂ ਕੀ ਬੋਲਣਾ ਕੀ ਨਹੀਂ ਬੋਲਣਾ। ਵਰਦੀ ਪਾ ਲਈ ਨਾ, ਜਾ ਕੇ ਆਪਦਾ ਸਕੂਲ ਵਗ ਜਾ। ਨਹੀਂ ਦੇਖ ਲੈ ਛਿੱਤਰ ਪਰੇਡ ਇਹੀ ਜੀ ਕਰੂੰਗੀ, ਯਾਦ ਰੱਖੇਗਾ।
ਮੰਮੀ, ਮੈਨੂੰ ਪਤਾ ਹੈ ਇਹ ਮੇਰੀ ਸਗੀ ਭੈਣ ਨਹੀਂ, ਤਾਂ ਹੀ ਤੁਸੀਂ ਇਹਦੇ ਨਾਲ ਮਾੜਾ ਵਿਵਹਾਰ ਕਰਦੇ ਹੋ, ਪਰ ਇਹ ਵਿਚਾਰੀ ਦਾ ਕੀ ਕਸੂਰ ਹੈ?
ਅੱਛਾ, ਹੁਣ ਮੈਂ ਤੈਨੂੰ ਇਹ ਦੱਸਾਂ ਵੀ ਇਹਦਾ ਕੀ ਕਸੂਰ ਹੈ? ਵੀ ਇਹਦੀ ਮਾਂ ਜੰਮ ਕੇ ਇਹਨੂੰ ਉਰੇ ਛਿੱਟ ਗਈ ਮੇਰਾ ਖੂਨ ਪੀਣ ਵਾਸਤੇ, ਬਸ ਇਹਦਾ ਇਹੀ ਕਸੂਰ ਹੈ। ਹੋਰ ਦੱਸ ਕੀ ਦੱਸਾਂ ਤੈਨੂੰ?
ਮੰਮੀ, ਇਹ ਤਾਂ ਤੁਹਾਨੂੰ ਆਪਦੀ ਸਗੀ ਮਾਂ ਸਮਝਦੀ ਹੈ।
ਮੰਮੀ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ।
ਅੱਛਾ, ਮੈਨੂੰ ਪਿਆਰ ਕਰਦੀ ਐ? ਨਹੀਂ, ਜੇ ਤੂੰ ਮੈਨੂੰ ਪਿਆਰ ਕਰਦੀ ਹੋਵੇਂ, ਕੰਮ ਕਰਨ ਵੇਲੇ ਆ ਡਰਾਮੇ ਨਾ ਕਰੇ। ਦੇਖ ਲੈ ਕਿਵੇਂ ਲੱਗ ਰਹੀ ਐ ਬੁੱਕਣ। ਨਹੀਂ ਮੈਨੂੰ ਗੱਲ ਗੱਲ ਤੇ ਤਾਂ ਤੂੰ ਮੋੜ ਤੋੜ ਦਿੰਨੀ ਐ, ਜਦੋਂ ਵੀ ਤੈਨੂੰ ਕੰਮ ਨੂੰ ਕਹਿਨੀ ਆ। ਪਿਆਰ ਕਰਦੀ ਐ ਨਾ ਮੈਨੂੰ? ਚੱਲ ਕਰ ਸਾਰਾ ਕੰਮ, ਦੇਖਦੀ ਆ ਫਿਰ ਤੇਰੇ ਪਿਆਰ ਨੂੰ ਤੂੰ ਕਿੰਨਾ ਕੁ ਪਿਆਰ ਕਰਦੀ ਐ। ਲੱਗੀ ਆ ਉਰੇ ਹੁਕਣ।
ਮੰਮੀ, ਕੰਮ ਤਾਂ ਮੈਂ ਆ ਕੇ ਕਰ ਲੂੰ, ਹੁਣ ਮੇਰੇ ਸਕੂਲ ਦਾ ਟਾਈਮ ਹੋ ਰਿਹਾ, ਮੈਂ ਸਕੂਲ ਵਗ ਜਾ।
ਕੋਈ ਲੋੜ ਨਹੀਂ ਸਕੂਲ ਜਾਣ ਦੀ, ਜਦੋਂ ਤੈਨੂੰ ਕਹਿਤਾ ਵੀ ਘਰ ਦਾ ਕੰਮ ਕਰਨਾ ਸਾਰਾ, ਰਹਿਣ ਦੇ, ਪੜ੍ਹਾਈ ਪੜੂ ਨੂੰ ਛੱਡ ਪਰੇ, ਮਾਰ ਗੋਲੀ।
ਮੰਮੀ, ਅਗਰ ਭੈਣ ਸਕੂਲ ਨਹੀਂ ਜਾਊਗੀ ਤਾਂ ਮੈਂ ਵੀ ਨਹੀਂ ਸਕੂਲ ਜਾਊਂਗਾ। ਅਸੀਂ ਦੋਵੇਂ ਭੈਣ ਭਰਾ ਇਕੱਠੇ ਹੀ ਸਕੂਲ ਜਾਵਾਂਗੇ, ਮੇਰਾ ਇਕੱਲੇ ਦਾ ਜੀਅ ਨਹੀਂ ਕਰਦਾ।
ਅੱਛਾ, ਤੇਰਾ ਤਾਂ ਕਾਹਨੂੰ ਜੀ ਕਰਦਾ ਹੈ? ਜਦੋਂ ਮਾਰਾਂ ਨਾ ਇੱਕ ਚਿਮਟਾ, ਭੱਜਿਆ ਜਾਵੇਂਗਾ ਸਕੂਲ। ਜਾ ਚੱਲ ਸਕੂਲ। ਆਇਆ ਵੱਡਾ ਭੈਣ ਦੀ ਮੇਰ ਲੈਣ ਵਾਲਾ। ਮੇਰਾ ਤਾਂ ਸਕੂਲ ਜਾਣ ਨੂੰ ਜੀ ਨਹੀਂ ਕਰਦਾ, ਅੱਗੇ ਇਸੇ ਦੀ ਉਂਗਲੀ ਫੜ ਕੇ ਜਾਣਾ ਸਕੂਲ। ਚੰਬੜਿਆ ਹੋਇਆ ਚੰਦਰਾ ਕੱਦੂ ਜਾ। ਨਾਲੇ ਹੁਣ ਉਰੇ ਖੜੀ ਬੁੱਕੀ ਜਾਵੇਂਗੀ ਕਿ ਕੰਮ ਧੰਦਾ ਕਰੇਂਗੀ ਇਹ ਮਹਾਰਾਣੀ, ਕਿ ਫੜ ਕੇ ਲੈ ਜਾਵਾਂ ਅੰਦਰ ਬਿਠਾਵਾਂ ਲੈ ਜਾ ਕੇ? ਚੱਲਾ ਪੋਚੇ ਚੱਲ। ਲੱਗੀ ਆ ਬੁੱਕਣ, ਕਿੰਨੇ ਡਰਾਮੇ ਕਰਦੀ ਐ ਇਹ, ਕਿੰਨੇ ਡਰਾਮੇ ਕਰਦੀ ਐ। ਨਪੋਤਿਆਂ ਦੀ ਮਾਂ ਸਰਕਸ 'ਚ ਕੰਮ ਕਰਦੀ ਹੋਣੀ ਮੈਨੂੰ ਤਾਂ ਲੱਗਦਾ। ਕਲੈਣੀ ਕਿੱਥੇ ਮੇਰੇ ਮੱਥੇ ਮਾਰੀਏ ਜੰਮ ਕੇ ਉਰੇ, ਆਪ ਤਾਂ ਬਾਗੀ।
ਨਮਨ, ਆ ਕੀ ਕਰਦੀ ਐ ਤੂੰ?
ਡੈਡੀ ਜੀ, ਮੈਂ ਪੋਚੇ ਲਾਉਂਦੀ ਹਾਂ।
ਤੂੰ ਸਕੂਲ ਨਹੀਂ ਜਾਣਾ ਸੀ ਅੱਜ? ਤੂੰ ਛੱਡ ਪਰਾਂ ਪੋਚਿਆਂ ਨੂੰ, ਤੇਰੀ ਮਾਂ ਆਪੇ ਲਾ ਲਊਗੀ। ਤੂੰ ਐ ਕਰ, ਸਕੂਲ ਨੂੰ ਤਿਆਰ ਹੋ ਜਾ।
ਨਾ ਕੀ ਗੱਲ, ਕਿਵੇਂ ਛੱਡੇ? ਮੈਂ ਨੌਕਰਾਣੀ ਰੱਖੀ ਜਾਂ ਵੀ ਘਰ ਦਾ ਕੰਮ ਸਾਰਾ ਮੈਂ ਹੀ ਕਰਨਾ ਹੈਗਾ? ਕਮਾਲ ਕਰਦਾ ਤੂੰ ਜਮੀ, ਤੇਰੇ ਲਈ ਹੱਦ ਹੋਈ ਪਈ ਹੈਗੀ। ਘਰ ਦੇ ਕੰਮ ਹੋਰ ਵੀ ਕਰਨੇ ਹੁੰਦੇ ਨੇ। ਮੈਂ ਲੱਗ ਗਿਆ ਕੇ।
ਨਾ ਤੇਰਾ ਮਤਲਬ ਕੀ ਹੈ? ਇਹਨੇ ਪੜਨਾ ਨਹੀਂ ਕੁੜੀ ਨੇ? ਉਹ ਮੈਨੂੰ ਇਹਦਾ ਫਿਕਰ ਆਗਾ। ਉਹ ਇੰਨਾ ਗਲਤ ਨਾ ਬੋਲਿਆ ਕਰ, ਰੱਬ ਤੋਂ ਡਰਿਆ ਕਰ ਮਾੜਾ ਮੋਟਾ।
ਮੇਰੀ ਗੱਲ ਸੁਣ ਚੁੱਪ ਕਰਕੇ, ਜੇ ਮੇਰੇ ਹੱਥ ਦੀ ਪੱਕੀ ਰੋਟੀ ਖਾਣੀ ਹੈ ਨਾ, ਮੇਰੇ ਨਾਲ ਜ਼ਿਆਦਾ ਜ਼ਬਾਨ ਜੀ ਨਾਲ ਲੜਾਇਆ ਕਰੋ, ਨਹੀਂ ਪਿਓ ਧੀ ਆਪਦੀਆਂ ਪਕਾਇਆ ਕਰੋ ਤੇ ਖਾਇਆ ਕਰੋ। ਕਿੱਥੇ ਮੈਨੂੰ ਰੋਡੇ ਲੱਗੇ ਨੇ ਦੋਨੇ।
ਉਹ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਕੁੜੀ ਨੂੰ ਵੱਧ ਘੱਟ ਨਾ ਬੋਲਿਆ ਕਰ, ਮੈਨੂੰ ਭਾਵੇਂ ਜੋ ਮਰਜ਼ੀ ਕਹਿ ਲਿਆ ਕਰ, ਪਰ ਤੇਰਾ ਖੋਪੜੇ ਵਿੱਚ ਪਤਾ ਨਹੀਂ ਕਦੋਂ ਗੱਲ ਪਊਗੀ ਇਹ।
ਮੇਰੇ ਖੋਪੜੇ ਵਿੱਚ ਤਾਂ ਗੱਲ ਨਾ ਅੱਜ ਤੱਕ ਪਈ ਤੇ ਨਾ ਗੱਲ ਪੈਣੀ, ਕਿਉਂਕਿ ਮੈਂ ਮੈਂਟਲ ਦਿਮਾਗ ਦੀ ਆ, ਤਾਂ ਹੀ ਤਾਂ ਮੈਥੋਂ ਘਰ ਦੇ ਕੰਮ ਨਹੀਂ ਹੁੰਦੇ। ਤਾਂ ਹੀ ਕਹਿੰਦੀ ਆ ਵੀ ਤੇਰੀ ਧੀ ਤੇ ਤੂੰ ਸਿਆਣਾ ਨਾ, ਆਪਦੇ ਕੰਮ ਆਪ ਹੀ ਕਰਿਆ ਕਰੋ, ਮੈਥੋਂ ਤਾਂ ਕੰਮ ਹੁੰਦੇ ਨਹੀਂ।
ਉਹ ਚੱਲ ਛੱਡ, ਰੋਟੀਆਂ ਲਾ ਦੇ, ਮੇਰਾ ਕਾਲਜਾ ਬਾਹਰ ਆਈ ਜਾਂਦਾ ਹੈ। ਸਾਰਾ ਦਿਨ ਸੋਹਣੀ ਖੜੀ ਰੱਖਦੀ ਹੈਗੀ। ਉਹ ਕਦੇ ਮੋਮ ਵੀ ਬਣ ਜਾਇਆ ਕਰ, ਸਾਰਾ ਦਿਨ ਪੱਥਰ ਦਿਲ ਬਣੀ ਫਿਰਦੀ ਰਹਿਣੀ ਆ। ਉਹ ਰੱਬ ਤੋਂ ਡਰਿਆ ਕਰ।
ਮੈਂ ਤਾਂ ਨਾ ਰੱਬ ਤੋਂ ਡਰਾਂ, ਨਾ ਮੈਥੋਂ ਬਣਿਆ ਜਾਂਦਾ ਮੋਮ। ਤੁਸੀਂ ਤਾਂ ਵਿਹਲੇ ਹੋ, ਵਿਹਲਿਆਂ ਦਾ ਦੇਖ ਕਾਲਜਾ ਕਿਵੇਂ ਬਾਹਰ ਨੂੰ ਆਉਂਦਾ। ਸਾਰਾ ਦਿਨ ਭੁੱਖ ਭੁੱਖ ਕਰਦੇ ਰਹਿਣਗੇ, ਪਤਾ ਨਹੀਂ ਕਿੰਨ ਪੁੱਤੇ ਭੁੱਖ ਵਾਲੇ ਦਿਨ ਜੰਮੇ। ਤੇ ਮੇਰੀ ਗੱਲ ਸੁਣ, ਮੈਂ ਜਾ ਕੇ ਰੋਟੀ ਲੱਗਦੀ ਆ, ਆਪਦੀ ਲਾਡਲੀ ਨੂੰ ਕਹਿ ਦੀ ਵੀ ਲਿਆ ਕੇ ਤੈਨੂੰ ਥਾਲੀ ਪਰੋਸ ਦੂਗੀ। ਮੱਥੋਂ ਨਹੀਂ ਤੁਹਾਨੂੰ ਥਾਲੀਆਂ ਪਰੋਸੀਆਂ ਜਾਂਦੀਆਂ, ਐਨੇ ਗੇੜੇ ਨਹੀਂ ਮੱਥੋਂ ਵੱਜਦੇਗੇ। ਤੁਸੀਂ ਤਾਂ ਵਿਹਲੇ ਹੋਗੇ, ਮਾਰੀ ਜਾਓ ਗੇੜੇ ਨਾਲ ਸਰਾਣੇ।
ਉਹ ਚੱਲ ਜਾ ਜਾ,
ਵੱਧ ਘੱਟ ਨਾ ਬੋਲ ਮੈਨੂੰ, ਨਹੀਂ ਮੈਂ ਨਹੀਂ ਪਕਾਉਣੀ ਰੋਟੀ, ਝੱਕੇ ਗਾਲੇ ਦਾਲੇ।
ਇੰਨੀ ਜਮਾਨ ਲੜਾਉਂਦੀ ਆ ਸਾਰਾ ਦਿਨ।
ਨੀ ਕੁੜੀਏ, ਨੀ ਆ ਬਾਥਰੂਮ ਵੀ ਸਾਫ਼ ਕਰਨੀ ਲੱਗਦੇ ਹੱਥ, ਹਲੇ ਰੋਟੀ ਨੂੰ ਤਾਂ ਟਾਈਮ ਲੱਗੂਗਾ। ਕਿਤੇ ਖੜ ਜੇ ਮੇਰੇ ਸਰਾਣੇ ਆ ਕੇ ਪਾ ਦੇ ਰੋਟੀ, ਪਾ ਦੇ ਰੋਟੀ। ਐਨੀ ਛੇਤੀ ਨਹੀਂ ਰੋਟੀ ਬਣਦੀ ਹੁੰਦੀ ਜਿੰਨੀ ਛੇਤੀ ਤੁਸੀਂ ਕਹਿੰਦੇ ਹੋ। ਸਾਰਾ ਟੱਬਰ ਨੂੰ ਸਾਰਾ ਦਿਨ ਖਾਣ ਤਾਂ ਹੀ ਧਿਆਨ, ਹੋਰ ਕੰਮ ਨਹੀਂ ਕੋਈ।
ਹੇ ਰੱਬਾ, ਇਹ ਹੁੰਦੀ ਆ ਮਤਰੇਈ ਮਾਂ।
ਨਾ ਪੁੱਤ ਰੋ ਨਾ, ਨਾ ਰੋ ਨਾ ਪੁੱਤ, ਆਪਣੀ ਤਾਂ ਦੋਨਾਂ ਦੀ ਕਿਸਮਤ ਹੀ ਮਾੜੀ ਹੈਗੀ।
ਪਾਪਾ, ਸਕੀ ਮਾਂ ਕਿਹੋ ਜਿਹੀ ਹੁੰਦੀ ਆ, ਉਹ ਪਿਆਰ ਕਿਵੇਂ ਕਰਦੀ ਆ? ਮੈਂ ਤਾਂ ਕਦੇ ਇਹ ਚੀਜ਼ ਮਹਿਸੂਸ ਹੀ ਨਹੀਂ ਕੀਤੀ।
ਵੇ ਮੇਰੀ ਗੱਲ ਸੁਣ ਲੋ ਵੇ, ਆ ਕਾਹਦਾ ਰੋਣਾ ਧੋਣਾ ਪਾ ਰੱਖਿਆ? ਮਰ ਗਿਆ ਕੋਈ? ਆ ਕੇ ਰੋਟੀ ਝੁਲਸ ਲੋ, ਪਕਾਈ ਪਈ ਐ। ਉਹ ਤਾਂ ਅੱਗ ਲੱਗ ਰਹੀ ਤੀ, ਛੇਤੀ ਭੁੱਖ ਲੱਗ ਰਹੀ ਐ, ਹੁਣ ਲੱਗ ਰਹੇ ਨੂੰ ਉਰੇ ਬੁੱਕਣਾ।
ਜਾ ਪੁੱਤ ਰੋਟੀ ਲੈ ਕੇ ਆ ਮੇਰੇ ਵਾਸਤੇ, ਰੋਟੀ ਪਾ ਲੈ। ਭਗਵਾਨ ਨੇ ਜੇ ਤੂੰ ਸੰਸਾਰ ਤੋਂ ਗਈ ਨਾ ਤਾਂ ਅੱਜ ਮੈਨੂੰ ਆਹ ਦਿਨ ਦੇਖਣੇ ਪੈ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਵੀਡੀਓ ਤੁਸੀਂ ਨੇ ਹੁਣੇ ਦੇਖੀ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਜਿਹੜੇ ਨਵੇਂ ਆਏ ਨੇ, ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਮਿਲਦੇ ਹਾਂ ਇਹ ਅਗਲੀ ਵੀਡੀਓ ਨਾਲ। Thank you, ਧੰਨਵਾਦ ਸਾਰਿਆਂ ਦਾ।